ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ ਹੈ, ਉੱਥੇ ਹੀ ਭਾਜਪਾ ਸਰਕਾਰ ਦੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਹੇਠ ਇੱਕ ਅਹਿਮ ਮੀਟਿੰਗ ਉਹਨਾਂ ਦੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਪਾਰਟੀ ਦੀ ਮਜ਼ਬੂਤੀ ਲਈ ਅਹਿਮ ਵਿਚਾਰ ਚਰਚਾ ਹੋਈ, ਉੱਥੇ ਹੀ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਇਨ੍ਹਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਇਸ ਵਾਰ ਮੋਦੀ ਸਰਕਾਰ ਚਾਰ ਸੌ ਤੋਂ ਪਾਰ ਜਾਵੇਗੀ ਤੇ ਮੁੜ ਤੋਂ ਦੇਸ਼ ਅੰਦਰ ਭਾਜਪਾ ਦੀ ਸਰਕਾਰ ਬਣੇਗੀ। ਉਨ੍ਹਾਂ ਕਿਹਾ ਕਿ ਇਨ੍ਹਾਂ ਚੋਣਾਂ ਨੂੰ ਲੈ ਕੇ ਭਾਜਪਾ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ, ਕਿਉਂਕਿ ਹਲਕਾ ਹੁਸ਼ਿਆਰਪੁਰ ਵਿੱਚ ਜਿੰਨਾ ਵਿਕਾਸ ਸੋਮ ਪ੍ਰਕਾਸ਼ ਕੈਂਥ ਨੇ ਕਰਵਾਇਆ ਹੈ, ਉਸ ਨੂੰ ਦੇਖਦੇ ਹੋਏ ਪਾਰਟੀ ਹਾਈਕਮਾਂਡ ਸੋਮ ਪ੍ਰਕਾਸ਼ ਕੈਂਥ ਨੂੰ ਹੀ ਟਿਕਟ ਦੇ ਕੇ ਨਿਵਾਜੇਗੀ ਤੇ ਇਸ ਦੀ ਘੋਸ਼ਣਾ ਵੀ ਜਲਦ ਹੀ ਹੋਵੇਗੀ। ਸਾਬਕਾ ਮੇਅਰ ਅਰੁਣ ਖੋਸਲਾ ਨੇ ਆਖਿਆ ਕਿ ਇਸ ਸੰਬੰਧੀ ਮਿਤੀ ਸੱਤ ਅਪ੍ਰੈਲ ਨੂੰ ਭਾਜਪਾ ਦੀ ਵੱਡੇ ਪੱਧਰ ਤੇ ਇੱਕ ਅਹਿਮ ਮੀਟਿੰਗ ਮਹਾਰਾਜਾ ਪੈਲੇਸ ਵਿਖੇ ਹੋਵੇਗੀ। ਉਨ੍ਹਾਂ ਸਮੂਹ ਭਾਜਪਾ ਵਰਕਰਾਂ ਨੂੰ ਇਸ ਮੀਟਿੰਗ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ। ਇਸ ਮੌਕੇ ਪਰਮਜੀਤ ਸਿੰਘ ਚਾਚੋਕੀ, ਮਧੂਭੂਸ਼ਣ ਕਾਲੀਆ, ਕਿਸ਼ਨ ਬਜਾਜ, ਚੰਦਰੇਖਾ ਸ਼ਰਮਾ, ਬਲਵੀਰ ਕੌਰ, ਮਨਜੀਤ ਕੌਰ, ਰਜਿੰਦਰ ਕੌਰ ਡਾਵਰੀ, ਹੈਪੀ ਬ੍ਰੋਕਰ, ਸੰਜੂ ਚਹਿਲ, ਹਰਪ੍ਰੀਤ ਸੋਨੂ ਤੋਂ ਇਲਾਵਾ ਹੋਰ ਭਾਜਪਾ ਵਰਕਰ ਵੀ ਮੌਜੂਦ ਸਨ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਸੀਨੀਅਰ ਭਾਜਪਾ ਦੇ ਨੇਤਾ, ਮੰਡਲ, ਸਾਰੇ ਸੈੱਲ, ਮਹਿਲਾ ਮੋਰਚਾ ਬੜੀ ਅੱਜ ਸੋਮ ਪ੍ਰਕਾਸ਼ ਜੀ ਦੇ ਕੈਂਥ ਦੇ ਘਰ ਦੇ ਵਿੱਚ, ਨਿਵਾਸ ਦੇ ਵਿੱਚ ਬਹੁਤ ਵੱਡੀ ਅੱਜ ਸਾਰੇ ਕਾਰਜਕਰਤਾ ਉਤਸ਼ਾਹ ਦੇ ਨਾਲ ਆਉਣ ਵਾਲਾ ਸਮਾਂ ਜੋ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ, ਜਿਹੜੇ ਲੋਕ ਸਭਾ ਹਲਕਾ ਜੋ ਹੁਸ਼ਿਆਰਪੁਰ ਦੇ ਸਾਡੇ ਸੋਮ ਪ੍ਰਕਾਸ਼ ਜੀ ਕੈਂਥ, ਜਿਨ੍ਹਾਂ ਨੇ ਲਗਾਤਾਰ ਆਪਣੇ ਹਲਕੇ ਦੇ ਵਿੱਚ, ਆਪਣੇ ਮੰਡਲਾਂ ਦੇ ਵਿੱਚ ਕੰਮ ਕੀਤਾ, ਅੱਜ ਕੇਂਦਰ ਦੇ ਮੰਤਰੀ ਰਹਿਣ ਕਰਕੇ ਔਰ ਫਗਵਾੜੇ ਦਾ ਪੂਰਾ ਹੁਸ਼ਿਆਰਪੁਰ ਹਲਕੇ ਦੀ ਡਿਵੈਲਪਮੈਂਟ ਕੀਤੀ। ਅੱਜ ਕਾਰਜਕਰਤਾ ਬੜੇ ਉਤਸ਼ਾਹ ਦੇ ਨਾਲ ਦੁਬਾਰਾ ਉਡੀਕ ਕਰ ਰਹੇ ਆ ਵੀ ਇੱਕ ਦੋ ਦਿਨਾਂ ਤਾਈਂ ਟਿਕਟ ਅਨਾਉਂਸ ਹੋ ਜਾਣ। ਕਾਰਜਕਰਤਾ ਉਤਸ਼ਾਹ ਦੇ ਨਾਲ ਕੰਮ ਕਰਨ। ਬੂਥ ਲੈਵਲ ਤੇ ਅੱਜ ਸ਼ਕਤੀ ਕੇਂਦਰ ਸਾਰੇ ਹੀ ਜਿਹੜੇ ਮੀਟਿੰਗ ਕੀਤੀ ਗਈ ਆ ਔਰ ਸੱਤ ਤਰੀਕ ਨੂੰ ਜਿਹੜੀ ਉਤਸ਼ਾਹ ਦੇ ਨਾਲ ਬੂਥ ਤੋਂ ਲੈ ਕੇ ਸ਼ਕਤੀ ਕੇਂਦਰ, ਮੰਡਲ, ਸਾਰੇ ਅਹੁਦੇਦਾਰ ਉਸ ਮੀਟਿੰਗ ਦੇ ਵਿੱਚ ਸਾਰੇ ਜਾਣਗੇ। ਅੱਜ ਉਹਦੇ ਵਿੱਚ ਹੀ ਇਸ ਸੰਬੰਧ ਦੇ ਵਿੱਚ ਮਹਾਰਾਜਾ ਪੈਲੇਸ ਦੇ ਵਿੱਚ ਮੀਟਿੰਗ ਹੋ ਗਈ। ਮੈਂ ਸਾਰੇ ਕਾਰਜਕਰਤਾ ਅੱਜ ਆਪਣੇ ਵੱਲੋਂ ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ ਔਰ ਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਸਾਰਿਆਂ ਨੂੰ ਵਿਸ਼ਵਾਸ ਦਿੰਦਾ ਵੀ ਆਪਾਂ ਲੱਗ ਸਾਰੇ ਪਾਰਟੀ ਦੇ ਨਾਲ ਉਤਸ਼ਾਹ ਦੇ ਨਾਲ ਕਾਰਜਕਰਤਾ ਬੜੇ ਜੋਸ਼ ਨਾਲ ਲੱਗੇ ਹੋਏ ਆ ਔਰ ਆਉਣ ਵਾਲਾ ਸਮਾਂ ਫੇਰ ਭਾਰਤੀ ਜਨਤਾ ਪਾਰਟੀ ਦਾ, ਇਸ ਵਾਰ ਚਾਰ ਸੌ ਪਾਰ। ਮੋਦੀ ਜੀ ਦਾ ਜਿਹੜਾ ਮੇਨ ਇਹੀ ਆ, ਅੱਜ ਲੋਕਾਂ ਦੇ ਵਿੱਚ ਉਤਸ਼ਾਹ ਵਾ, ਬੀਜੇਪੀ ਦਾ ਲਹਿਰ ਚੱਲ ਰਹੀ ਆ ਔਰ ਲੋਕ ਇਹ ਕਹਿ ਰਹੇ ਆ ਇਸ ਵਾਰ ਜਿਹੜੀ ਵੋਟ ਪਾਵਾਂਗੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪਾਵਾਂਗੇ, ਕਿਉਂਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ ਸ਼੍ਰੀ ਮੋਦੀ ਜੀ ਚੱਲ ਰਹੇ ਆ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਵਾਨਾ ਵੀ ਜਿਹੜੀ ਆਉਣ ਵਾਲਾ ਸਮਾਂ ਫੇਰ ਲੋਕ ਸਭਾ ਸਾਡੇ ਸੋਮ ਪ੍ਰਕਾਸ਼ ਜੀ ਕੈਂਥ ਫਗਵਾੜਾ ਔਰ ਹੁਸ਼ਿਆਰਪੁਰ ਹਲਕਾ ਜਿੱਤਣਗੇ।
ਪ੍ਰਧਾਨ ਜੀ, ਜਿਹੜੀ ਮੀਟਿੰਗ ਮਹਾਰਾਜਾ ਪੈਲੇਸ ਦੇ ਵਿੱਚ ਆ, ਕਿਹੜੀ ਡੇਟ ਕੋਈ ਨਿਯੁਕਤ ਹੋਈ?
ਸੱਤ ਤਰੀਕ ਦੀ ਤਿੰਨ ਵਜੇ ਦੁਪਹਿਰ ਨੂੰ।